ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਟੇਸਟੀ ਜਿਹਾ ਨਾਸ਼ਤਾ। ਇਹ ਨਾਸ਼ਤਾ ਸਿਰਫ 5-7 ਮਿੰਟਾਂ ਵਿੱਚ ਦੀ ਬਣ ਕੇ ਤਿਆਰ ਹੋ ਜਾਂਦਾ ਹੈਗਾ। ਜੇਕਰ ਤੁਹਾਡਾ ਸਬਜ਼ੀ ਰੋਟੀ ਖਾਣ ਨੂੰ ਮਨ ਨਾ ਕਰਦਾ ਹੋਵੇ ਜਾਂ ਬਣਾਉਣ ਨੂੰ ਨਾ ਮਨ ਕਰਦਾ ਹੋਵੇ, ਤਾਂ ਤੁਸੀਂ ਇਸ ਤਰੀਕੇ ਨਾਲ ਨਾਸ਼ਤਾ ਇਹ ਬਣਾ ਕੇ ਖਾ ਸਕਦੇ ਆ। ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦਾ ਹੈਗਾ। ਨਾਸ਼ਤਾ ਬਣਾਉਣ ਵਾਸਤੇ ਅੱਧੀ ਕੌਲੀ ਆਪਣੇ ਕੋਲੇ ਹੈਗੀ ਆ ਸੂਜੀ। ਸੂਜੀ ਨੂੰ ਆਪਾਂ ਹੁਣ ਛਾਣਿਆ ਹੋਇਆ ਤੇ ਛਾਣ ਕੇ ਆਪਾਂ ਇਹ ਬਰਤਨ ਦੇ ਵਿੱਚ ਪਾ ਲਿਆ ਹੈਗਾ। ਅੱਧੀ ਕੌਲੀ ਆਪਣੇ ਕੋਲੇ ਹੈਗੀ ਆ ਦਹੀਂ। ਜਿੰਨੀ ਆਪਾਂ ਸੂਜੀ ਲਈ ਆ, ਓਨੀ ਆਪਾਂ ਦਹੀਂ ਲਈ ਆ। ਹੁਣ ਆਪਾਂ ਪਾਣੀ ਥੋੜਾ ਜਿਹਾ ਪਾ ਲਾਂਗੇ ਇਸੇ ਕੌਲੀ ਦੇ ਵਿੱਚ, ਜਿਹੜੀ ਕੌਲੀ ਦੇ ਵਿੱਚ ਆਪਾਂ ਦਹੀਂ ਸੀਗੀ। ਦੇਖੋ, ਅੱਧੀ ਕੌਲੀ ਆਪਾਂ ਪਾਣੀ ਐਡ ਕਰ ਲਿਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ। ਆਪਾਂ ਨਾ ਇਸ ਤਰ੍ਹਾਂ ਇਹਨੂੰ 2 ਕੁ ਮਿੰਟ ਵਾਸਤੇ ਨਾ ਸੂਜੀ ਤੇ ਦਹੀਂ ਤੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ। ਜਿਹੜੀਆਂ ਇਹਦੀਆਂ ਮਾੜੀਆਂ ਮੋਟੀਆਂ ਦਹੀਂ ਦੀਆਂ ਗੁਠਲੀਆਂ ਆਈਆਂ ਨਾ, ਉਹ ਚੰਗੀ ਤਰ੍ਹਾਂ ਮਿਟ ਜਾਣਗੀਆਂ। ਹੁਣ ਆਪਾਂ ਸਾਰਾ ਸਮਾਨ ਵਧੀਆ ਜਿਹਾ ਮਿਲਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜੀਆਂ ਜਿਹੀਆਂ ਸਬਜ਼ੀਆਂ ਐਡ ਕਰਾਂਗੇ। ਅੱਧੀ ਹੈਗੀ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਥੋੜੀ ਜਿਹੀ ਪੱਤਾ ਗੋਭੀ। ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਆ। ਇੱਕ ਪਾ ਦਾਂਗੇ ਪਿਆਜ਼ ਬਰੀਕ ਕੱਟਿਆ ਹੋਇਆ ਤੇ ਥੋੜਾ ਜਿਹਾ ਪਾ ਦਾਂਗੇ ਕੱਟਿਆ ਹਰਾ ਧਨੀਆ ਤੇ ਇੱਕ ਪਾ ਦਾਂਗੇ ਹਰੀ ਮਿਰਚ ਬਰੀਕ ਕੱਟੀ ਹੋਈ। ਜੇਕਰ ਤੁਹਾਨੂੰ ਹਰੀ ਮਿਰਚ ਨਹੀਂ ਵੀ ਪਸੰਦ ਤੇ ਤੁਸੀਂ ਇਹਨੂੰ ਹਟਾ ਵੀ ਸਕਦੇ ਆ। ਤੇ ਥੋੜਾ ਜਿਹਾ ਪਾ ਦਾਂਗੇ ਟਮਾਟਰ ਕੱਟਿਆ ਹੋਇਆ। ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਸੂਜੀ ਦੇ ਵਿੱਚ ਮਿਲਾ ਲਾਂਗੇ। ਸਬਜ਼ੀਆਂ ਸਾਰੀਆਂ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਮਿਲਾਤੀਆਂ ਹੈਗੀਆਂ। ਹੁਣ ਆਪਾਂ 5 ਮਿੰਟ ਵਾਸਤੇ ਰੈਸਟ ਦਵਾ ਦਾਂਗੇ, ਸੂਜੀ ਆਪਣੀ ਫੁੱਲ ਕੇ ਸੈੱਟ ਹੋ ਜੂਗੀ। ਹਾਂਜੀ, 5 ਮਿੰਟ ਹੋ ਗਏ ਆਪਣੀ ਸੂਜੀ ਰੱਖੀ ਨੂੰ। ਦੇਖੋ, ਬਿਲਕੁਲ ਇਹ ਸੈੱਟ ਹੋ ਗਈ ਆ। ਕਿੰਨੀ ਥੋੜੀ ਜਿਹੀ ਪਤਲੀ ਲੱਗਦੀ ਸੀ ਨਾ, ਤੇ 5 ਮਿੰਟ ਆਪਾਂ ਰੈਸਟ ਦਵਾਤੀ ਹੈਗੀ ਆ ਤੇ ਥੋੜੀ ਜਿਹੀ ਸਖਤ ਹੋ ਗਈ ਆ। ਹੁਣ ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ, ਕਿਉਂਕਿ ਥੋੜਾ ਜਿਹਾ ਬੈਟਰ ਥੋੜਾ ਜਿਹਾ ਨਾ ਸਖਤ ਹੈਗਾ। ਚੰਗੀ ਤਰ੍ਹਾਂ ਆਪਾਂ ਮਿਲਾ ਲੈਂਦੇ ਆ। ਪਾਣੀ ਆਪਾਂ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਿਆ। ਐਸੇ ਤਰ੍ਹਾਂ ਦਾ ਆਪਾਂ ਨੂੰ ਇਹ ਮਿਸ਼ਰਣ ਚਾਹੀਦਾ ਸੀ। ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਬਸ ਥੋੜੀ ਜਿਹੀ ਐਡ ਕਰਾਂਗੇ। ਤੇ ਜੇ ਲਾਲ ਮਿਰਚ ਨਹੀਂ ਵੀ ਤੁਸੀਂ ਐਡ ਕਰਨੀ, ਤੁਸੀਂ ਇੱਥੇ ਪੀਸੀ ਕਾਲੀ ਮਿਰਚ ਵੀ ਐਡ ਕਰ ਸਕਦੇ ਆ। ਤੇ ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਅੱਧਾ ਕੁ ਚਮਚ ਪਾ ਦਾਂਗੇ ਸਾਬਤ ਜੀਰੇ ਦਾ ਤੇ ਬਸ ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ। ਮਸਾਲੇ ਆਪਾਂ ਬਸ ਇੰਨੇ ਕੁ ਐਡ ਕਰਨੇ, ਜ਼ਿਆਦਾ ਮਸਾਲੇ ਨਹੀਂ ਆਪਾਂ ਐਡ ਕਰਨੇਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾ ਮਿਲਾ ਦਿੰਨੇ ਆ ਮਸਾਲਿਆਂ ਨੂੰ। ਤੇ ਲਾਸਟ ਤੇ ਆਪਾਂ ਹੁਣ ਥੋੜਾ ਜਿਹਾ ਪਾ ਦਾਂਗੇ ਮਿੱਠਾ ਸੋਡਾ।
ਤੇ ਥੋੜਾ ਜਿਹਾ ਪਾਣੀ ਐਡ ਕਰਾਂਗੇ ਬਸ। ਮਿੱਠਾ ਸੋਡਾ ਤੁਸੀਂ ਲਾਸਟ ਤੇ ਪਾਉਣਾ ਗਾ, ਤੇ ਜੇਕਰ ਤੁਹਾਡੇ ਕੋਲੇ ਮਿੱਠਾ ਸੋਡਾ ਨਾ ਹੋਵੇ ਤਾਂ ਤੁਸੀਂ ਇਹਦੀ ਥਾਂ ਤੇ ਇਨੋ ਵੀ ਐਡ ਕਰ ਸਕਦੇ ਆ। ਬਸ ਜਦੋਂ ਆਪਾਂ ਨਾਸ਼ਤਾ ਬਣਾਉਣਾ ਨਾ, ਉਸੇ ਟਾਈਮ ਤੇ ਤੁਸੀਂ ਮਿੱਠਾ ਸੋਡਾ ਜਾਂ ਤੁਸੀਂ ਇਨੋ ਐਡ ਕਰਨੀ ਆ। ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਹੈਗਾ ਤੇ ਇਹਨੂੰ 2 ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਇਹਨੂੰ ਫੈਂਟ ਵੀ ਲਵਾਂਗੇ। ਬੈਟਰ ਨੂੰ ਆਪਾਂ 2 ਮਿੰਟ ਵਾਸਤੇ ਫੈਂਟ ਲਿਆ ਹੈਗਾ। ਦੇਖੋ, ਜਿਹੜਾ ਆਪਣਾ ਨਾਸ਼ਤਾ ਵਧੀਆ ਫੁੱਲਿਆ ਫੁੱਲਿਆ ਤੇ ਟੇਸਟੀ ਜਿਹਾ ਨਾਸ਼ਤਾ ਬਣ ਕੇ ਤਿਆਰ ਹੋਊਗਾ। ਹੁਣ ਆਪਾਂ ਨਾਸ਼ਤਾ ਬਣਾਉਣ ਚੱਲੇ ਹਾਂ ਗੈਸ ਅੰਨੀ। ਨਾਸ਼ਤਾ ਬਣਾਉਣ ਵਾਸਤੇ ਗੈਸ ਦੇ ਉੱਪਰ ਆਪਾਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਥੋੜਾ ਜਿਹਾ ਲਾ ਦਾਂਗੇ ਆਪਾਂ ਰਿਫਾਇੰਡ ਤੇਲ। ਬਹੁਤ ਘੱਟ ਤੇਲ ਵਿੱਚ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ, ਕੋਈ ਜ਼ਿਆਦਾ ਤੇਲ ਲਾਉਣ ਦੀ ਜ਼ਰੂਰਤ ਨਹੀਂ ਗੀ। ਹਲਕਾ ਜਿਹਾ ਇਹਨੂੰ ਗਰਮ ਕਰ ਲਾਂਗੇ। ਇੱਕ ਕੜਛੀ ਬੈਟਰ ਦੀ ਭਰ ਕੇ ਤੇ ਆਪਾਂ ਫਰਾਈ ਪੈਨ ਦੇ ਵਿੱਚ ਰੱਖ ਦਾਂਗੇ। ਬਸ ਹਲਕਾ ਜਿਹਾ ਇਹਨੂੰ ਇਸ ਤਰ੍ਹਾਂ ਆਪਾਂ ਫੈਲਾ ਦਾਂਗੇ, ਜ਼ਿਆਦਾ ਵੀ ਨਹੀਂ, ਬਸ ਇੰਨਾ ਕੁ। ਜ਼ਿਆਦਾ ਮੋਟਾ ਵੀ ਨਹੀਂ ਰੱਖਣਾ ਨਾਸ਼ਤਾ ਤੇ ਜ਼ਿਆਦਾ ਆਪਾਂ ਪਤਲਾ ਵੀ ਨਹੀਂ ਰੱਖਣਾ ਗਾ। ਹੁਣ ਆਪਾਂ ਥੋੜਾ ਜਿਹਾ ਇਹਨੂੰ ਢੱਕ ਦਾਂਗੇ ਤੇ ਗੈਸ ਨੂੰ ਆਪਾਂ ਥੋੜਾ ਜਿਹਾ ਲੋ ਮੀਡੀਅਮ ਤੇ ਰੱਖਣਾ। ਹਾਂਜੀ, ਨਾਸ਼ਤੇ ਨੂੰ ਆਪਾਂ 2 ਮਿੰਟ ਵਾਸਤੇ ਢੱਕ ਕੇ ਪਕਾ ਲਿਆ ਗਾ। ਦੇਖੋ, ਹਲਕਾ ਜਿਹਾ ਉੱਪਰੋਂ ਡਰਾਈ ਵੀ ਹੋ ਗਿਆ। ਹੁਣ ਆਪਾਂ ਥੋੜਾ ਜਿਹਾ ਲਾ ਦਾਂਗੇ ਉੱਪਰ ਤੇਲ। ਹੁਣ ਆਪਾਂ ਇਹਦਾ ਪਾਸਾ ਪਲਟ ਦਾਂਗੇ। ਦੇਖੋ, ਕਿੰਨਾ ਵਧੀਆ ਕਲਰ ਆਇਆ ਨਾ। ਤੇ ਹੁਣ ਆਪਾਂ ਬਿਨਾਂ ਢੱਕੇ ਪਕਾਉਣਾ, ਇੱਕ ਵਾਰੀ ਢੱਕ ਕੇ ਪਕਾਉਣਾ, ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਬਿਨਾਂ ਢੱਕੇ ਹੀ ਪਕਾਉਣਾ ਗਾ। ਹਾਂਜੀ, ਸਾਰਾ ਨਾਸ਼ਤਾ ਆਪਾਂ ਵਧੀਆ ਜਿਹਾ ਫਰਾਈ ਕਰਕੇ ਤਿਆਰ ਕਰ ਲਿਆ। ਦੇਖੋ। ਹਾਂਜੀ, ਦੇਖੋ, ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਨਾਸ਼ਤਾ ਬਣਾਉਣਾ ਦੱਸਿਆ ਹੈਗਾ। ਸਿਰਫ 5-7 ਮਿੰਟ ਹੀ ਲੱਗਦੇ ਇਹ ਨਾਸ਼ਤਾ ਬਣਾਉਣ ਤੇ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਨਾਸ਼ਤਾ ਜ਼ਰੂਰ ਬਣਾ ਕੇ ਖਾਇਓ। ਤੇ ਜੇਕਰ ਤੁਹਾਨੂੰ ਰੈਸਪੀ ਪਸੰਦ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ। ਸੋਹਣਾ ਜਿਹਾ ਇੱਕ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਨਾਲ ਰੱਖਤੀ ਆਪਾਂ ਟਮਾਟਰਾਂ ਦੀ ਸੌਸ ਤੇ ਹਰੀ ਚਟਨੀ, ਜਿਹਦੇ ਨਾਲ ਵੀ ਤੁਸੀਂ ਮਰਜ਼ੀ ਖਾ ਸਕਦੇ। ਇਹ ਨਾਸ਼ਤਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈਗਾ।